ਸ਼ਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਸੁਆਉ ਨਾ ਪਾਇਆ, Nanak ਰਸਨਾ ਸ਼ਬਦ ਰਸਾਏ ਜਿਨ ਹਰ ਹਰ ਮਨ ਵਸਾਇਆ।
ਸਾ ਰਸਨਾ ਜਲ ਜਾਓ, ਉਹ ਰਸਨਾ ਜਲ ਜਾਣੀ ਚਾਹੀਦੀ ਹੈ। ਕਿਹੜੀ? ਇਹਨੇ ਹਰ ਸੌ ਨਾ ਪਾ, ਜਿਹਨੂੰ ਹਰ ਦਾ ਟੇਸਟ ਨਹੀਂ ਆਇਆ ਉਹ ਰਸਨਾ ਜਲ ਜਾਵੇ। ਭਾਈ ਜੀ ਕਿਹੜੀ ਰਸਨਾ? ਸੌ ਤਾਂ ਜਿਹਨੂੰ ਆਇਆ ਜੀ, ਸੌ ਦਾ ਮਸਕੀਨ ਕਹਿੰਦਾ ਮੈਨੂੰ ਨਹੀਂ ਆਇਆ, ਉਹ ਕਹਿੰਦਾ ਉਹ ਟੇਸਟ ਵੀ ਮੈਨੂੰ ਆਇਆ, ਉਹ ਤਾਂ ਮੰਨ ਗਿਆ ਵੀ ਉਹਦੇ ਵਾਲੀ ਤਾਂ ਜਲ ਗਈ, ਬਾਕੀ ਤਾਂ ਉਹ ਤੋਂ ਥੱਲੇ ਥੱਲੇ ਵਾਲਾ ਹੀ ਨੇ, ਹੋਰ ਤਾਂ ਕੋਈ ਦੀਦਾ ਨਹੀਂ, ਉਹਦੇ ਉੱਤੇ ਕੋਈ ਤਾਂ ਦੀਦਾ ਨਹੀਂ। ਜਿਹਨੂੰ ਹਰ ਕਾ ਸੌ ਨਹੀਂ ਸੌ ਨਹੀਂ ਆਇਆ, ਵਾਹਿਗੁਰੂ ਵਾਹਿਗੁਰੂ ਵਾਲੇ ਵੀ ਸੁਣ ਲੈਣ, ਆਹੀ ਹਾਲਤ ਹੋਣੀ ਹੈ। ਇਹ ਫਰਮਾਨ ਦਰਗਾਹ ਦਾ ਹੈ, ਸਾਡਾ ਨਹੀਂ ਕਿਹਾ ਹੋਇਆ। ਜੇ ਨਾਮ ਦਾ ਟੇਸਟ ਆਇਆ, ਜਿਹੜੀ ਰਸਨਾ ਨੂੰ ਜਲ ਜਾਣੀ ਹੈ। ਭਗਤੀ ਕੋਈ ਕਰ ਲੋ, ਪਖੰਡ ਕੋਈ ਕਰ ਲੋ, ਨਾ ਹਟੋ, ਕਰੀ ਜਾਓ Kirtan ਦਰਬਾਰ, ਕਰੀ ਜਾਓ ਅਖੰਡ ਪਾਠ, ਜੋ ਮਰਜ਼ੀ ਕਰੀ ਜਾਓ, ਪਰ ਸਜ਼ਾ ਆਹੀ ਮਿਲਣੀ ਹੈ। ਆਖਰੀ ਹੁਕਮ ਆਇਆ ਸਾਰਿਆਂ ਤੇ ਲਾਗੂ। ਕਰ ਲੋ ਪੈਸੇ ਇਕੱਠੇ, ਪੈਸੇ ਤਾਂ ਇੱਥੇ ਰਹਿ ਜਾਣ।
ਇਹ ਰਸਨਾ ਫਿਰ ਬੁੱਧੀ ਦੀ ਗੱਲ ਹੈ ਜੀ।
ਰਸਨਾ ਬੁੱਧੀ ਹੈ, ਬੁੱਧੀ ਸਭੇ ਬੁੱਧੀ ਜਾਲੀਆਂ ਕਰਹਿ ਤਤ ਗਿਆਨ। ਬੁੱਧੀ ਨੂੰ ਆਉਣਾ ਰਸਨਾ ਜੀਭ ਹੈ, ਜੀਭ ਤਾਂ ਸਾਰਿਆਂ ਦੀ ਜਲ ਜਾਣੀ ਹੈ ਇੱਥੇ, ਜੀਭ ਕਿਹਦੀ ਬਚਣੀ ਹੈ? ਸਭੇ ਬੁੱਧੀ ਜਾਲੀਆਂ ਨਾ ਤੇ ਕਰਹਿ ਤਤ ਗਿਆਨ, ਤਤ ਗਿਆਨ ਤੋਂ ਸੱਖਣੀ ਬੁੱਧੀ ਜਿੰਨੀਆਂ ਸਭ ਜਲ ਜਾਣੀ ਹੈ। ਤਤ ਗਿਆਨ ਵਾਲੀ ਬੁੱਧੀ ਰਹੂ, ਕਿਉਂਕਿ ਉਹਨੂੰ ਸੌ ਆਇਆ ਹੋਇਆ ਹੈ, ਉਹਨੇ ਤਤ ਦਾ ਸੌ ਟੇਸਟ ਲਿਆ ਹੋਇਆ, ਤਾਂ ਬਚੂਗੀ ਉਹ, ਸਭ ਜਲ ਜਾਣੀ ਉਹਦੇ।
ਠੀਕ ਹੈ ਜੀ,
ਹਾਂ, ਬੜੀ ਚਿੰਤਾਜਨਕ ਗੱਲ ਹੈ। ਜੇ ਕੋਈ ਸੁਣ ਲਵੇ ਤਾਂ ਚਿੰਤਾ ਹੋ ਜਾਵੇ ਤਾਂ ਸਿੱਖ ਬਣ ਜਾਊਗਾ।
ਠੀਕ ਹੈ ਜੀ।
ਜੇ ਮਦ ਮਸਤੀ ਚ ਐਵੇਂ ਤੁਰੇ ਜਾਣ, ਤੁਰੇ ਚਲੋ।
ਹਾਂਜੀ। Nanak ਰਸਨਾ ਸ਼ਬਦ ਰਸਾਏ ਜਿਨ ਹਰ ਹਰ ਮਨ ਵਸਾਇਆ।
Nanak ਰਸਨਾ ਸ਼ਬਦ ਰਸਾਏ, ਰਸ ਕਿੱਥੋਂ ਆਉਣਾ? ਸਵਾਲ ਤਾਂ ਇਹ ਹੈ, ਉਹ ਕਿਹੜਾ ਰਸ ਹੈ, ਕਿੱਥੋਂ ਆਉਣਾ? Nanak ਕਹਿੰਦਾ ਰਸਨਾ ਸ਼ਬਦ ਰਸਾਏ, ਸ਼ਬਦ ਜੋ ਆ ਜਿਹੜਾ ਉਪਦੇਸ਼ ਹੈ Gurbani ਦਾ, ਇਹਦੇ ਚ ਰਸ ਆਉਣਾ।
ਹਾਂਜੀ,
Nanak ਰਸਨਾ ਸ਼ਬਦ ਰਸ ਆਏ, ਸ਼ਬਦ ਵਿੱਚ ਰਸ ਆਉਣਾ, ਇਹ ਚ ਸਮਝ ਆਉਣੀ ਹੈ, ਸਮਝ ਰਸ ਹੈ।
ਠੀਕ ਹੈ ਜੀ। ਜਿਨੀ ਹਰ ਹਰ ਮਨ ਵਸਾਇਆ।
ਸੱਚ ਪੱਲੇ ਪਊਗਾ ਤਾਂ ਸੱਚ ਵਸੂਗਾ ਹੀ ਅੰਦਰ।
ਠੀਕ ਹੈ ਜੀ। ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਨਾਉ ਵਿਸਾਰਿਆ, Nanak ਗੁਰਮੁਖ ਰਸਨਾ ਹਰ ਜਪੈ ਹਰ ਕੇ ਨਾਏ ਪਿਆਰੀਆ।
ਇਹਦਾ ਮਤਲਬ ਆ ਉਸ ਵੇਲੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਤੇ ਪੈਰਲਲ ਗੁਰੂ ਘਰ ਦੇ। ਅੱਜ ਜਿੰਨੇ ਲੱਗੇ ਨੇ Gurmat ਦੇ ਖਿਲਾਫ ਉਹਨਾਂ ਦੇ ਏਜੰਟ ਨੇ, ਬੜੇ ਤਕੜੇ ਜ਼ੋਰ ਸ਼ੋਰ ਨਾਲ ਲੱਗੇ ਤੇ ਗੁਰੂ ਘਰ ਦੇ ਖਿਲਾਫ। ਇਹ ਲਾਈਨਾਂ ਤਾਂ ਲਿਖੀਆਂ ਹੋਈਆਂ ਨੇ, ਗੱਲਾਂ ਇਹਨਾਂ ਦੀ ਲੋੜ ਨਹੀਂ ਸੀ।
ਠੀਕ ਹੈ ਜੀ।
ਇਹਨਾਂ ਇਹਨਾਂ ਲਾਈਨਾਂ ਦੀ ਲੋੜ ਕਿਉਂ ਪਈ ਲਿਖਣ ਦੀ? ਕੋਈ ਹਿਸਟਰੀ ਹੈ ਇਹਨਾਂ ਦੇ ਪਿੱਛੇ ਛੁਪੀ ਹੋਈ ਬਹੁਤ ਬੜੀ। ਉਹ ਅੱਜ ਵੀ ਲੱਗੇ ਹੋਏ ਨੇ, ਉਹਨਾਂ ਦੀ ਔਲਾਦ ਬਹੁਤ ਜ਼ਿਆਦਾ ਹੈ। ਗੁਰੂ ਘਰ ਦੇ ਤਾਂ ਬਿਰਲੇ ਹੀ ਤੇ ਸਾਰਾ ਰਸਨਾ ਜਲ ਜਾਓ,
ਜਿਨ ਹਰ ਕਾ ਨਾਉ ਵਿਸਾਰਿਆ।
ਜਿਹਨੇ ਹਰ ਕਾ ਨਾਮ ਵਿਸਾਰਿਆ, ਜਿਹਨੇ ਹਰ ਕਾ ਨਾਮ ਵਿਸਾਰਿਆ, ਜਾਂ ਤਾਂ ਹਰ ਕਾ ਨਾਮ ਦੱਸਣ ਹੈ, ਜੇ ਨਹੀਂ ਫਿਰ ਉਹ ਫਤਵਾ ਤਾਂ ਲੱਗਿਆ ਹੋਇਆ ਹੈ ਹੀ, ਜਲਾਂ ਦਾ ਤਾਂ ਕੰਮ ਹੀ ਹੈ।
ਠੀਕ ਹੈ ਜੀ।
ਹਰ ਕਾ ਨਾਮ ਵਿਸਾਰਿਆ।
Nanak ਗੁਰਮੁਖੀ ਰਸਨਾ ਹਰ ਜਪੈ, ਹਰ ਕੇ ਨਾਇ ਪਿਆਰੀਆ।
Nanak ਗੁਰਮੁਖੀ ਰਸਨਾ ਹਰ ਜਪੈ। Nanak ਕਹਿੰਦਾ ਗੁਰਮੁਖਾਂ ਦੀ ਰਸਨਾ ਜਿਹੜੀ ਆ ਉਹ ਹਰ ਜਪਦੀ ਹੈ, ਬਾਕੀ ਜਪਦੀ ਕਿਸੇ ਦੀ। ਵਿਦਵਾਨ ਸਾਰੇ ਹੀ ਮਾਰਤੇ, ਸੰਤ ਸਾਰੇ ਹੀ ਮਾਰਤੇ, ਜਿਉਂਦੇ ਹੀ ਮਾਰਤੇ ਸੰਤ। ਚਲੋ ਆਪਣੀ ਕਮਾਂਡੀ ਦਾ ਛੱਡਿਆ ਹੀ ਕੱਖ ਨਹੀਂ, ਕੱਖ ਨਹੀਂ ਛੱਡਿਆ ਕਿਸੇ ਦਾ।
ਠੀਕ ਹੈ ਜੀ।
ਗੁਰਮੁਖੀ ਰਸਨਾ ਤੇ ਸਿਵਾ ਕੋਈ ਰਸਨਾ ਨਹੀਂ ਜਪਦੀ ਹਰ। ਤੇ ਬਾਕੀ ਜਿਹੜੇ ਰੌਲਾ ਪਾਉਂਦੇ ਨੇ, ਜੱਫੇ ਪਾਉਂਦੇ ਨੇ, ਪੁੱਛੇ ਤੁਹਾਡਾ ਹੱਕ, ਤੁਹਾਨੂੰ ਹੱਕ ਕਿਹਨੇ ਦਿੱਤਾ ਇਹ ਗੱਲ? ਤੁਹਾਨੂੰ Gurbani ਦੇ ਨੇੜੇ ਆਉਣ ਦਾ ਵੀ ਹੱਕ ਨਹੀਂ ਤੁਹਾਡੇ ਕੋਲ ਤਾਂ। Gurbani ਤੋਂ ਖਤਰਾ ਵਿਦਵਾਨਾਂ ਨੂੰ,
ਠੀਕ ਹੈ ਜੀ।
ਇਸ ਕਰਕੇ ਉਹ ਹੋਰ ਅਰਥ ਕਰਕੇ ਦੱਸਦੇ ਨੇ। ਉਹਦਾ ਰੋਜੀ ਰੋਟੀ ਵੀ ਨਹੀਂ ਰਹਿਣ ਦਿੰਦੀ ਕੋਲ। ਗੁਰਮੁਖ ਰਸਨਾ ਹਰ ਜਪੈ ਹਰ ਕੇ ਨਾਇ ਪਿਆਰਿਆ, ਕਿਉਂਕਿ ਹਰ ਨਾਲ ਉਹਦਾ ਪਿਆਰ ਹੁੰਦਾ ਤਾਂ ਜਪਦੀ।
ਪਿਆਰ। ਠੀਕ ਹੈ ਜੀ। ਪੌੜੀ। ਹਰ ਆਪੇ ਠਾਕੁਰ ਸੇਵਕ ਭਗਤ, ਹਰ ਆਪੇ ਕਰੇ ਕਰਾਏ। ਹਰ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ।
ਹਰ ਆਪੇ ਠਾਕੁਰ ਸੇਵਕ ਭਗਤ, ਸੇਵਕ ਵੀ ਹਰ ਹੈ, ਭਗਤ ਵੀ ਹਰ ਹੈ, ਠਾਕੁਰ ਵੀ ਆਪੇ ਹੀ ਹੈ, ਸਭ ਕੁਝ ਆਪੇ ਹੀ ਹੈ। ਜੇ ਠਾਕੁਰ ਹੈ ਤਾਂ ਸੇਵਕ ਵੀ ਹੈ, ਜੇ ਸੇਵਕ ਹੈ ਤਾਂ ਭਗਤ।
ਠੀਕ
ਅਸਲ ਦੇ ਵਿੱਚ ਭਗਤ ਸੇਵਕ ਹੁੰਦਾ। ਭਗਤ ਦੁਨੀਆ ਨੂੰ ਭਗਤੀ ਪੜਾਉਂਦਾ ਹੁੰਦਾ, ਪੜਾਉਣੀ ਤਾਂ ਪਰਮੇਸ਼ਰ ਦੇ ਬੋਲੀ, ਪਰ ਸਰੀਰ ਉਹਦੇ ਕੋਲ ਹੁੰਦਾ, ਸਰੀਰ ਪਰਮੇਸ਼ਰ ਕੋਲ।
ਠੀਕ ਹੈ ਜੀ।
ਸਰੀਰ ਪਰਮੇਸ਼ਰ ਵਾਲਾ ਵਰਤਦਾ, ਪਰਮੇਸ਼ਰ ਹੀ ਪੜਾਉਂਦਾ ਉਹਦਾ, ਉਹਦੇ ਉਹੀ ਹੁੰਦਾ। ਸਰੀਰ ਗੁਰਮੁਖ ਵਾਲਾ ਵਰਤਦਾ। ਭਗਤ ਛੋਟੇ ਦਾ ਨਾਮ ਹੈ, ਭਗਤ ਕਿਸੇ ਦੀ ਭਗਤੀ ਕਰਦਾ ਹੁੰਦਾ। ਭਗਤ ਛੋਟਾ ਹੁੰਦਾ, ਸੇਵਕ ਹੁੰਦਾ, ਜਿਹਦੀ ਭਗਤੀ ਕਰਦਾ
ਠੀਕ ਹੈ ਜੀ।
ਉਹ ਠਾਕੁਰ ਹੁੰਦਾ ਹੈ ਜੀ।
ਉਹ ਵੱਡਾ ਉਹ ਵੱਡੇ ਨਾਲ ਜੋੜਦਾ ਹੈ ਵੀ ਮੈਂ ਵੀ ਉੱਥੇ ਜੁੜਿਆ ਹਾਂ, ਤੁਸੀਂ ਵੀ ਉੱਥੇ ਜੁੜੋ। ਵੱਡੇ ਦੀਆਂ ਵਡਿਆਈਆਂ ਕਰਦਾ ਉਹ, ਆਪਣੇ ਵਡਿਆਈ ਨਹੀਂ ਕਰਾਉਂਦਾ, ਉਹ ਕਿਸੇ ਦੀ ਵਡਿਆਈ ਨਹੀਂ ਕਰਦਾ। ਹਰ ਆਪੇ ਕਰੇ ਕਰਾਏ, ਹਰ ਆਪੇ ਹੀ ਕਰਦਾ, ਆਪੇ ਹੀ ਕਰਾਉਂਦਾ।
ਠੀਕ
ਅਸਲ ਦੇ ਵਿੱਚ ਜੋ ਸੰਸਾਰ ਵਿੱਚ ਹੋ ਰਿਹਾ ਨਾ, ਚਾਹੇ ਸਾਤੇ ਕਰਾਉਂਦਾ ਉਹ, ਪਰ ਸਾਨੂੰ ਪੁੰਨ ਪਾਪ ਕੋਈ ਨਹੀਂ ਹੈ ਉਹਦੇ ਤੇ ਰਾਜ ਪੁੰਨ ਪਾਪ ਸਾਡੇ ਜ਼ਿੰਮੇ ਨਹੀਂ ਹੈ, ਅਸੀਂ ਮੰਨੀਏ ਚਾਹੇ ਨਾ ਜਾਂ ਅਸੀਂ ਉਹਦਾ ਕਰਾਇਆ ਕਰਦੇ ਹਾਂ, ਆਪੇ ਕਰੇ ਕਰਾਏ।
ਠੀਕ ਹੈ ਜੀ।
ਅਸਲ 'ਚ ਉਹਨੇ ਆਪਣੇ ਜ਼ਿੰਮੇ ਲਿਆ ਹੋਇਆ ਸਭ ਕੁਝ ਪੁੰਨ ਪਾਪ ਕਰਾਉਂਦਾ ਜੋ ਉਹ ਹੈ, ਅਸੀਂ ਆਪਣਾ ਜ਼ਿੰਮਾ ਲੈ ਲੈਂਦੇ ਹਾਂ ਜਿਹੜਾ ਨਾ। ਤੇ ਸਾਡੀ ਅਜੇ ਗੁਰਮਤਾਂ ਦੀ ਦੁਰਮਤਾਂ ਨੇ ਨਾ ਇਹਨਾਂ ਦੀ ਦਿੱਤੀ ਹੋਈ ਅਕਲ ਹੈ। ਬਹੁਤੇ ਸਿਆਣੇ ਨੇ ਜਿਹੜੇ ਜਿਹੜੇ ਬਹੁਤੇ ਸਿਆਣੇ ਨੇ, ਬਹੁਤ ਸਿਆਣੇ, ਬਹੁਤ ਜਮ ਕਾ ਭਉ ਵਿਆਪਾ ਹੈ। ਸਾਡੇ ਸੰਤ ਨੇ ਨਾ ਬਹੁਤ ਸਿਆਣੇ, ਜਿਹਦੀ ਹੋਰ ਮੱਥਾ ਚਲਾਈਆਂ ਦੁਨੀਆ ਦੇ ਵਿੱਚ, ਬਹੁਤ ਸਿਆਣੇ, ਬਹੁਤ ਸਿਆਣੇ ਤੇ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤ੍ਰਿਸ਼ਨਾ ਨਹੀਂ ਤ੍ਰਪੈ। ਤੇ ਉਹਨਾਂ ਨੇ ਪੜ੍ਹਾਈ ਪੜ੍ਹਾਤੀ ਤੁਹਾਨੂੰ, Gurmat ਕਦੇ ਨਹੀਂ ਮੰਨਦੀ ਤੇ ਕੋਈ ਅਪਰਾਧੀ ਹੈ। ਅਪਰਾਧੀ ਹੈ ਜੇ ਜਾਣ ਬੁੱਝ ਕੇ ਗਲਤ ਪੜ੍ਹਾਈ ਪੜ੍ਹਾਉਂਦਾ,
ਠੀਕ ਹੈ ਜੀ। ਹਰ ਆਪ
ਸੱਚ ਜਾਣਦਾ ਔਰ ਸੱਚ ਦੀ ਪੜ੍ਹਾਈ ਤੋਂ ਉਲਟ ਪੜ੍ਹਾਈ ਕਰਾਉਂਦਾ ਉਹ ਅਪਰਾਧੀ। ਜੇ ਨਹੀਂ ਜਾਣਦਾ ਜਿੰਨਾ ਚਿਰ ਓਨਾ ਚਿਰ ਅਪਰਾਧੀ, ਓਨਾ ਚਿਰ ਉਹ ਓਨਾ ਚਿਰ ਉਹ ਵੀ ਸਾਧ। ਪੜ੍ਹਿਆ ਹੋਵੇ ਗੁਨਾਹਗਾਰ, ਜਾਂ ਪੜ੍ਹ ਲਵੇ ਸਮਝ ਲਵੇ ਫੇਰ ਕਰਾਵੇ ਉਲਟ ਪੜ੍ਹਾਈ, ਫਿਰ ਗੁਨਾਹਗਾਰ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਹ ਵੀ ਸਾਧ ਨਾ ਮਾਰੀਏ। ਜਿਹੜਾ ਵਿਚਾਰਾ ਜਾਣਦਾ ਨਹੀਂ ਹੈ, ਜਿਹਨੇ ਜੈ ਜੀ ਸੁਣਨੀ ਉਹੀ ਜੀ ਕਹਿਤੀ, ਉਹ ਵੀ ਸਾਧ ਹੈ। ਉਹ ਤਾਂ ਸਾਧ ਹੈ, ਤੇ ਜੈ ਜੀ ਸੁਣਨੀ ਉਹੀ ਜੀ ਕਹਿਤੀ।
ਠੀਕ ਹੈ ਜੀ। ਹਰ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ।
ਵੇਖਦਾ ਵੀ ਆਪ ਹੈ, ਵੇਖਦਾ ਵੀ ਆਪ ਹੈ।
ਹਾਂਜੀ, ਜਿਤ ਭਾਵੈ ਤਿਤ ਲਾਏ।
ਮਨ ਜਿੱਧਰ ਚਾਹੁੰਦਾ ਹਰ ਅੰਦਰਲਾ ਉਧਰ ਨੂੰ ਲਾ ਦਿੰਦਾ ਮਨ ਨੂੰ ਆਪਣੇ ਨੂੰ। ਮਨ ਉਹਦਾ ਹੈ, ਹਰ ਦਾ ਮਨ ਹੈ, ਹਰ ਅੰਦਰ ਹੈ, ਸਾਡੇ ਸਾਡਾ ਮੂਲ ਹੈ। ਅਸਲ ਸਾਡੇ ਮੂਲ ਦੀ ਗਲਤੀ ਹੈ, ਜਿੱਧਰ ਮਰਜ਼ੀ ਲਾ ਲਵੇ। ਜਿਹਨੇ ਨਰਕ 'ਚ ਰਹਿਣਾ ਨਰਕ 'ਚ ਰਹੇ,
ਠੀਕ ਹੈ ਜੀ।
ਆਪਣੇ ਘਰ ਜਾਣਾ ਘਰ ਚਲਾ ਜਾਵੇ। ਤੇ ਮੂਲ ਹੈ ਨਾ, ਉਹ ਇਹਦਾ ਹੀ ਮਨ ਹੈ। ਮਨ ਇਹਦੇ ਵੱਸ 'ਚ ਹੈ, ਮਨ ਤੇ ਬੇਕਾਬੂ ਨਹੀਂ ਹੈ। ਇਹ ਕਹਿਣਾ ਗਲਤ ਹੈ ਕਿ ਮਨ ਬੇਕਾਬੂ ਹੈ। ਇਹ ਬਹਾਨਾ ਸਾਡਾ ਬਣਾਇਆ ਹੋਇਆ, ਮੇਰਾ ਮਨ ਬੇਕਾਬੂ ਹੈ।
ਠੀਕ
ਮਨ ਹੋਵੇ ਮੇਰਾ ਮੇਥੇ ਹੋ ਜਾਏ ਬੇਕਾਬੂ, ਇਹ ਹੋ ਜਾਊਗਾ ਬੇਕਾਬੂ। ਤੇ ਹਰਾਮਖੋਰੀ ਹੈ।
ਠੀਕ ਹੈ। ਹਰ ਇੱਕ ਨਾ ਮਾਰਗ ਪਾਏ ਆਪੇ, ਹਰ ਇੱਕ ਨਾ ਉੱਜੜ ਪਾਏ।
ਹਰ ਇੱਕ ਨਾ ਮਾਰਗ ਪਾਏ ਆਪੇ, ਹਰ ਇੱਕ ਨਾ ਉਜੜ ਪਾਏ। ਉਜੜ ਚ ਪੈ ਜਾਂਦੇ ਨੇ, ਮਾਰਗ ਪੈ ਜਾਂਦੇ ਨੇ, ਫਿਰ ਵੀ ਹਰੇ ਪਾਉਂਦਾ।
ਅੱਛਾ, ਪਰ ਮਨ ਨੂੰ ਕਹਿ ਰਿਹਾ ਹਰ ਹਰ ਇੱਕ ਨਾ ਮਾਰਗ ਪਾਏ, ਹਰੇ ਮਾਰਗ ਤੇ ਪਾਉਂਦਾ ਮਨ ਨੂੰ।
ਹਾਂ, ਹਰੇ ਉਜੜ ਚ ਪਾਉਂਦਾ, ਜਾਂ ਹਰ ਮਨ ਨਾਲ ਸਹਿਮਤ ਹੋ ਗਿਆ, ਉਜੜ ਚ ਆਪੇ ਪੈ ਗਿਆ।
ਹਰ ਠੀਕ ਹੈ ਜੀ।
ਉਹ ਬੁੱਧੀ ਕਹਿ ਰਹੀ ਹੈ, ਉਹ ਗੱਲ ਹੋਰ ਹੈ। ਬੁੱਧੀ ਕਹਿ ਰਹੀ ਹੈ, ਉਹ ਉਹ ਗੱਲ ਹੋਰ ਹੈ। ਉਹ ਹੈ ਕਿ ਭਰਮ ਲਾਏ ਭਗਤੀ ਲਾਏ ਸਭ ਤੇਰਾ ਹੁਕਮ ਅਪਾਰਾ। ਉਹ ਬੁੱਧੀ ਦੀ ਗੱਲ ਹੈ। ਉਹ ਕਹਿੰਦੀ ਹੈ ਤੂੰ ਇੱਕ ਹੈ, ਹੁਕਮ ਤੇਰਾ ਅਪਾਰ ਹੈ। ਜਿਹੜਾ ਦਾ ਮਨ ਹੈ ਇਹ ਤਾਂ ਭਰਮ ਲਾਉਂਦਾ, ਤੂੰ ਭਗਤੀ ਲਾਉਣਾ, ਮੈਂ ਦੱਸ ਕੀ ਕਰਾਂ। ਉਹ ਇਹ ਪੰਕਤੀ ਹੈ, ਉਹ ਪੰਕਤੀ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹ ਗੱਲ ਹੋਰ ਹੈ।
ਹਾਂਜੀ। ਹਰ ਇੱਕ ਨਾ ਮਾਰਗ ਪਾਏ ਆਪੇ, ਹਰ ਇੱਕ ਨਾ ਉਜੜ ਪਾਏ, ਹਰ ਸੱਚਾ ਸਾਹਿਬ ਸੱਚ ਤਪਾਵਸ, ਕਰ ਵੇਖੈ ਚਲਤ ਸਬਾਈ।
ਹਰ ਆਪੇ ਸੱਚਾ ਸਾਹਿਬ ਹੈ, ਸੱਚ ਤਪਾਵਸ। ਆ ਜਿਹੜਾ ਤਪਾ ਹੈ ਨਾ, ਤਪਾ ਮਨ, ਇਹ ਵੀ ਸਤ ਸਰੂਪ ਹੈ, ਇਹਨੂੰ ਵਸ ਵਿੱਚ ਕਰਦਾ ਹੈ।
ਅੱਛਾ ਜੀ।
ਤੇ ਕੋਈ ਸੱਚ ਦਾ ਤਪ ਕਰਾ ਕੇ ਇਹਨੂੰ ਆਪਣੇ ਨਾਲ ਜੋੜਦਾ, ਤਪਾ ਵਸ, ਇਹਨੂੰ ਵਸ ਵਿੱਚ ਕਰਦਾ, ਦਿਲ ਨੂੰ ਵਸ ਵਿੱਚ ਕਰਦਾ। ਇਹਨੇ ਆਪੇ ਆਪਣੇ ਦਿਲ ਨੂੰ ਵਸ ਵਿੱਚ ਕਰਨਾ, ਤਪਾ ਵਸ। ਕਰ ਵੇਖੇ ਚਲਤੋ ਪਾਏ, ਚਲਤ ਕਰ ਚਲਤ ਸਵਾਏ, ਸਾਰੇ ਚਲਤ ਨੇ। ਤਪੇ ਨੂੰ ਚਾਹੇ ਵਸ ਕਰ ਲਵੇ, ਚਾਹੇ ਨਾ ਕਰ ਲਵੇ, ਚਾਹੇ ਖੁੱਲ੍ਹਾ ਛੱਡ ਦੇਵੇ। ਜੇ ਤੂੰ ਆਪਣਾ ਮੁੰਡਿਆਂ ਨੂੰ ਚੋਰੀਆਂ ਡਾਕੇ ਮਾਰਨੇ ਸਿਖਾਉਂਦਾ ਬਚਪਨ ਤੇ, ਜ਼ਿੰਮੇਵਾਰ ਕੌਣ ਹੈ? ਬੱਚਿਆਂ ਨੂੰ ਡਾਕੇ ਮਾਰਨੇ, ਚੋਰੀਆਂ, ਉਹ ਉਲਟੇ ਕੰਮ ਸਿਖਾਉਂਦਾ ਹੈ, ਮਾਂ ਬਾਪ ਜ਼ਿੰਮੇਵਾਰ ਹੈ ਫਿਰ।
ਗੁਰ ਪ੍ਰਸਾਦ ਕਹੈ ਜਨ Nanak, ਹਰ ਸੱਚੇ ਕੇ ਗੁਣ ਗਾਏ।
ਗੁਰ ਪ੍ਰਸਾਦ ਕਹੇ ਜਨ Nanak, ਹਰ ਸੱਚੇ ਕੇ ਗੁਣ ਗਾਏ।
ਹਾਂਜੀ,
ਗਿਆਨ ਦੀ ਕਿਰਪਾ ਨਾਲ, ਗੁਰ ਪ੍ਰਸਾਦ ਦਾ ਮਤਲਬ ਗਿਆਨ ਦੀ ਕਿਰਪਾ, ਜੋ ਗਿਆਨ ਹੈ ਮੇਰੇ ਉਹਦੀ ਰੋਸ਼ਨੀ ਦੇ ਵਿੱਚ। ਗੁਰ ਪ੍ਰਸਾਦ ਗਿਆਨ ਦੀ ਰੋਸ਼ਨੀ, ਮੇਰੇ ਕੋਲ ਗਿਆਨ ਹੈ, ਮੈਂ ਉਹਦੀ ਰੋਸ਼ਨੀ ਚ ਕਹਿ ਸਕਦਾ, ਕਹਿ ਰਿਹਾ। ਕਹੇ ਜਨ Nanak ਹਰ ਸੱਚੇ ਕੇ ਗੁਣ ਗਾਏ, ਫਿਰ ਉਹ ਹਰ ਸੱਚੇ ਦੇ ਹੀ ਗੁਣ ਗਾਉਂਦਾ। ਜਿਹੜਾ ਮਨ ਵਸ ਚ ਆ ਜਾਂਦਾ ਉਹ ਸੱਚੇ ਕੇ ਹੀ ਗੁਣ ਗਾਉਂਦਾ ਫਿਰ।
ਠੀਕ ਹੈ ਜੀ। ਇੱਥੇ ਪੰਜਵੀਂ ਪੌੜੀ ਸਮਾਪਤੀ ਹੈ ਜੀ।